ਭਰਾਵੋ, ਸ਼ਹਿਰ ਮੋਹਾਲੀ ਦੇ ਵਿੱਚ ਖੜੇ ਆ। ਖੜੇ ਕਿੱਥੇ ਆ? Zobox। Zobox ਦੇ ਇੱਥੇ ਵੱਡੀਆਂ ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ, ਜਿਹੜੀ ਵੀ ਗੱਡੀ ਲੈਣੀ ਆ ਨਾ, ਕੇਰਾਂ ਆਜੋ, ਸ਼ੋਰੂਮ ਕੰਡੀਸ਼ਨ ਦੀਆਂ ਗੱਡੀਆਂ ਨੇ। ਬਈ ਇੱਧਰ ਚੈੱਕ ਕਰਾਈਂ, ਕਰੂਜ਼ ਖੜੀ ਆ, ਸਿਰਫ 40,000 ਚੱਲੀ ਹੋਈ, 40,000 ਚੱਲੀ ਹੋਈ ਆ, ਓਰੀਜਨਲ ਚੱਲੀ ਹੋਈ ਆ। ਸਕਾਰਪੀਓ ਐਨ ਖੜੀ ਆ, 2023 ਮਾਡਲ। i20 ਲੈਣੀ ਆ, ਆਸਤਾ ਆ ਖੜੀ ਆ। ਮਰਸਡੀ ਲੈਣੀਆਂ ਨੇ, ਆ ਖੜੀਆਂ ਨੇ। ਆ BMW ਖੜੀਆਂ ਨੇ, ਦੋਨੇ ਸਕੀਆਂ ਭੈਣਾਂ ਖੜੀਆਂ ਨੇ, ਠੀਕ ਆ। ਆ ਨੋਵਾ ਕ੍ਰਿਸਟਾ ਖੜੀਆਂ ਨੇ। ਜਿਹੜੀ ਮਰਜ਼ੀ ਗੱਡੀ ਪਸੰਦ ਕਰ ਲਿਓ ਆ ਕੇ, ਜਿੰਨੀਆਂ ਗੱਡੀਆਂ ਹੋਣਗੀਆਂ ਸਾਰੀਆਂ ਓਰੀਜਨਲ ਹੋਣਗੀਆਂ, ਓਰੀਜਨਲ ਚੱਲੀਆਂ ਹੋਣਗੀਆਂ। ਨੋਵਾ ਕ੍ਰਿਸਟਾ ਖੜੀਆਂ ਨੇ ਬਾਈ, ਇੱਧਰ ਖੜੀਆਂ ਨੇ ਮਰਸਡੀਆਂ, ਆ ਚੈੱਕ ਕਰਾ ਦਿਓ। ਆ ਜਮਦੂਤ ਦੇ ਝੋਟੇ ਚੈੱਕ ਕਰਾਇਓ। ਆ ਖੜੇ ਨੇ ਫੋਰਚੂਨਰ, ਆ ਐਂਡੈਵਰ ਖੜੀ ਆ, ਜਿਹਨੇ ਕਾਲੀ ਨਾਗਣੀ ਲੈਣੀ ਆ ਨਾ ਵਰਨ, ਆ ਖੜੀ ਆ, ਠੀਕ ਆ। ਆ ਚਿੱਟੀ ਖੜੀ ਆ, ਇੱਧਰ ਖੜਾ ਦਿਓ। ਆ 3.5 ਲੱਖ ਚ ਨੇ ਹੋ ਖੜੀਆਂ ਨੇ, ਜਿੰਨੇ ਵੀ ਲੈਣੀਆਂ ਨੇ। ਆ 3.5 ਲੱਖ ਚ XUV 500 ਬਣ ਜੂ। ਆ ਖੜੀ ਆ ਕਰੂਜ਼, ਆ ਥਾਰ ਖੜੀ ਆ, ਆ ਪਿੱਛੇ ਉਹ ਪੰਜੈਰੋ ਖੜੀ ਆ ਜਿਹਦੇ ਕਿਤੇ ਬਹੁਤ ਘੱਟ ਮਿਲਦੀ ਆ, ਆ ਖੜੀ ਆ, ਆ ਖੜੀ ਆ ਐਂਡੈਵਰ। ਜਿਹਨੇ ਵੀ ਲੈਣੀ ਆ, ਸ਼ਹਿਰ ਮੋਹਾਲੀ ਦੇ ਵਿੱਚ ਆ ਜਾਓ, Sector 82 Zobox ਦੇ ਪਲਾਟ ਨੰਬਰ 117 ਤੇ 22। ਗੁਰਸਾਗਰ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਓ ਸੰਪਰਕ।